ਮੁਰਦਾਬਾਦ। ਬਲਦੇਵ ਸਿੰਘ ਮਿਆਦੀਆ ਮੁਰਦਾਬਾਦ, ਮੁਰਦਾਬਾਦ। ਕੁਲਦੇਵ ਸਿੰਘ ਧਾਰੀਵਾਲ ਦਾ ਰਵੇ ਕੱਖ ਨਾ, ਇਹਨਾਂ ਟਰਾਲੀ ਚੋਰਾਂ ਦਾ ਰਵੇ ਕੱਖ ਨਾ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹਾਂਜੀ, ਸਰਦਾਰ ਬਲਦੇਵ ਸਿੰਘ ਮਿਆਦੀਆ ਜੀ, ਭਾਈ ਸਾਡੀ ਗੱਲ ਸੁਣ ਕੇ ਜਾਓ।
ਅੱਜ ਚੱਲੇ, ਅੱਜ।
ਵੇਖੋ ਜੀ, ਸਾਡੇ ਬਲਦੇਵ ਸਿੰਘ ਮਿਆਦੀਆ ਚੋਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਚੋਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਲਦੇਵ ਸਿੰਘ ਮਿਆਦੀਆ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਟਰਾਲੀ ਚੋਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਚੋਰ ਮੁਰਦਾਬਾਦ। ਹਾਂਜੀ, ਸਰਦਾਰ ਬਲਦੇਵ ਸਿੰਘ ਮਿਆਦੀਆ ਜੀ, ਭਾਈ ਸਾਡੀ ਗੱਲ ਸੁਣ ਕੇ ਜਾਓ। ਜਿਹੜੇ ਭਾਈ ਵੇਖੋ ਜੀ, ਸਾਡੇ ਮਿਆਦੀਆ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਲਦੇਵ ਸਿੰਘ ਮਿਆਦੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰ ਮੁਰਦਾਬਾਦ, ਏਸੀ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹਨਾਂ ਦਾ ਕੱਖ।
ਅੱਜ ਆਪਾਂ ਕੇ ਲੋਪੋਕੇ ਜ਼ੋਨ ਦੇ ਵਿੱਚ ਬਲਦੇਵ ਸਿੰਘ ਮਿਆਦੀਆ ਜਿਹੜੇ ਟਰਾਲੀ ਚੋਰ ਨੇ, ਉਹ ਸਕੂਲਾਂ 'ਚ ਟੱਟੀਆਂ ਦੇ ਉਦਘਾਟਨ ਕਰਨ ਵਾਸਤੇ ਸਿੱਖਿਆ ਦੇ ਨਾਂ ਤੇ ਲੋਕਾਂ ਦੇ ਅੱਖਾਂ 'ਚ ਘੱਟਾ ਪਾ ਰਹੇ ਨੇ। ਉਹਨਾਂ ਨੂੰ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਸਵਾਲਾਂ ਦੇ ਜਵਾਬ ਪੁੱਛਣ ਵਾਸਤੇ ਆਈ ਸੀ ਵੀ ਭਾਈ ਜਿਹੜੀਆਂ ਸਾਡੀਆਂ ਸ਼ੰਭੂ ਬਾਰਡਰ ਤੋਂ ਤੇ ਖਨੌਰੀ ਬਾਰਡਰ ਤੋਂ ਟਰਾਲੀਆਂ ਚੋਰੀ ਕੀਤੀਆਂ ਨੇ, ਉਹ ਸਾਡੀਆਂ ਟਰਾਲੀਆਂ ਹੁਣ ਜਿਹੜੀਆਂ ਵਾਪਸ ਕੀਤੀਆਂ ਜਾਣ, ਕਿਉਂਕਿ ਹੁਣ ਕਣਕ ਦਾ ਸੀਜ਼ਨ ਜਿਹੜਾ ਉਹ ਵੀ ਲੰਘ ਚੁੱਕਾ ਹੈ ਤੇ ਟਰਾਲੀਆਂ ਫ੍ਰੀ ਹੋ ਚੁੱਕੀਆਂ ਨੇ, ਤੇ ਜਿਹੜੀਆਂ ਚੋਰੀ ਕੀਤੀਆਂ ਟਰਾਲੀਆਂ ਜਿਹੜੀਆਂ ਏ ਉਹ ਸਾਡੇ ਕਿਸਾਨਾਂ ਮਜ਼ਦੂਰਾਂ ਨੂੰ ਵਾਪਸ ਕੀਤੀਆਂ ਜਾਣ। ਉਹ ਸਵਾਲਾਂ ਦੇ ਜਵਾਬ ਪੁੱਛਣ ਵਾਸਤੇ ਆਏ ਸਾਂ ਵੀ ਜਿਹੜੇ ਸਾਡੇ ਏਸੀ, ਜਿਹੜੇ ਸਾਡੀਆਂ ਫਰਿੱਜਾਂ, ਅਨੇਕਾਂ ਹੀ ਸਮਾਨ ਜਿਹੜਾ ਸਾਡੇ ਬਾਰਡਰਾਂ ਤੋਂ ਚੋਰੀ ਕੀਤਾ ਹੈ, ਉਹਨਾਂ ਸਵਾਲਾਂ ਦੇ ਜਵਾਬ ਪੁੱਛਣ ਵਾਸਤੇ ਆਏ ਸਾਂ ਵੀ ਇਹ ਸਾਡਾ ਜਿਹੜਾ ਮੋਰਚਾ ਏ ਅਸੀਂ ਸੈਂਟਰ ਦੇ ਨਾਲ, ਮੋਦੀ ਸਰਕਾਰ ਦੇ ਨਾਲ ਲੜ ਰਹੇ ਸੀ, ਤੇ ਭਗਵੰਤ ਮਾਨ ਦੇ ਕੀ ਢਿੱਡ 'ਚ ਪੀੜ ਹੋਈ ਵੀ ਸਾਡੇ ਆਗੂਆਂ ਨੂੰ ਧੋਖੇ ਦੇ ਨਾਲ ਮੀਟਿੰਗ ਤੇ ਸੱਦ ਕੇ ਗ੍ਰਿਫਤਾਰ ਕਰਨਾ ਤੇ ਰਾਤੋਂ ਰਾਤ ਸਾਡੇ ਮੋਰਚਿਆਂ ਨੂੰ ਉਜਾੜਨਾ, ਇਹਨਾਂ ਦੀ ਕੀ ਢਿੱਡ ਪੀੜ ਹੋਈ ਸੀ? ਇਹਨਾਂ ਸਵਾਲਾਂ ਦੇ ਜਵਾਬ ਪੁੱਛਣ ਵਾਸਤੇ ਅੱਜ ਅਸੀਂ ਬਲਦੇਵ ਸਿੰਘ ਮਿਆਦੀਏ ਦਾ ਘਿਰਾਓ ਕੀਤਾ, ਜਿਹੜਾ ਇਹ ਲੋਪੋਕੇ ਅਧੀਨ ਪੈਂਦਾ ਪਿੰਡ ਕਲੋਨੀਆਂ ਦੇ ਵਿੱਚ ਉਦਘਾਟਨ ਕਰਨ ਵਾਸਤੇ ਟੱਟੀਆਂ ਦਾ ਆਇਆ ਸੀ। ਉਹਨੂੰ ਅਸੀਂ ਸਵਾਲਾਂ ਦੇ ਜਵਾਬ ਪੁੱਛਣ ਵਾਸਤੇ ਆਏ ਸਾਂ, ਪਰ ਉਹਨਾਂ ਨੇ ਸਾਡੇ ਸਵਾਲਾਂ ਦੇ ਜਵਾਬਾਂ ਤੋਂ ਭੱਜਦੇ ਹੋਏ ਚੋਰੀ ਚੋਰੀ ਤੇ ਗੱਡੀ 'ਚ ਬਹਿ ਕੇ ਭੱਜ ਗਏ ਨੇ। ਸਾਡੇ ਕਿਸੇ ਵੀ ਟਰਾਲੀ ਚੋਰ ਨੇ ਸਾਡੇ ਸਵਾਲਾਂ ਦੇ ਜਵਾਬ ਨਹੀਂ ਦਿੱਤਾ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।